ਇੱਕੋ ਨਾਮ ਹੁਕਮ ਹੈ, ਸਤਿਗੁਰ ਦੀਆ ਬੁਝਾਈ। ਉਹਦਾ ਨਾਮ ਕੋਈ ਵੀ ਜੀਵ, ਇਸਤਰੀ ਹੋਵੇ, ਪੁਰਖ ਹੋਵੇ, ਬੱਚਾ ਹੋਵੇ, ਬਜ਼ੁਰਗ ਹੋਵੇ, ਸਭ ਜਪ ਸਕਦੇ ਨੇ। ਕਿਸੇ ਧਰਮ ਦਾ ਹੋਵੇ ਜਪ ਸਕਦੇ ਨੇ, ਸੁਣ ਸਕਦੇ ਹਨ। ਸਤਿਗੁਰ ਸਭ ਨੂੰ ਦੇਖਦਾ, ਜੇਤਾ ਜਗਤ ਸੰਸਾਰ, ਡਿਠਿਆ ਮੁਕਤ ਨਾ ਹੋਵੀ ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਅਸੀਂ ਮੁਕਤੀ ਸਾਰੇ ਚਾਹੁੰਦੇ ਹਾਂ, ਪਰ ਜਦ ਤੱਕ ਸ਼ਬਦ ਦੀ ਵਿਚਾਰ ਸਾਡੇ ਅੰਦਰ ਨਹੀਂ ਆਏਗੀ ਜਾਂ ਅਸੀਂ ਸੁਣ ਕੇ ਉਹਨੂੰ ਮੰਨਾਂਗੇ ਨਹੀਂ, ਜਦ ਤੱਕ ਮੁਕਤੀ ਦਾ ਰਸਤਾ ਨਹੀਂ ਹੈ। ਸਿੱਧਾਂ ਨੇ ਬੜੀ ਬੜੀ ਕਮਾਈ ਕੀਤੀ, ਕਮਾਈ ਕਰਕੇ ਫਿਰ ਨਿਰੰਕਾਰ ਜਿਹੜਾ ਹੈ ਉਹ ਕਿਸੇ ਜੀਵ ਦੀ ਇੱਕ ਤਿਲ ਦੀ ਘਾਲਣਾ ਵੀ ਨਹੀਂ ਰੱਖਦਾ। ਗੁਰੂ ਗ੍ਰੰਥ ਸਾਹਿਬ ਦਰਜ ਹੈ, ਇੱਕ ਤਿਲ ਘਾਲੇ ਨਹੀਂ ਪੰਨੇ, ਇੱਕ ਤਿਲ ਦੀ ਕਿਰਤ ਕੀਤੀ ਉਹ ਵੀ ਨਹੀਂ ਰੱਖਦਾ। ਭਾਵੇਂ ਅੱਜ ਵੀ ਤੁਸੀਂ ਸੰਸਾਰ ਵਿਚਰ ਰਹੇ ਹਾਂ, ਕੋਈ ਜੀਵ ਆਪਣੇ ਜੀਵ ਨੂੰ ਸਮਝ ਕੇ ਕਿਸੇ ਜੀਵ ਤੇ ਤਰਸ ਕਰਕੇ ਕੋਈ ਚਾਹਵਾਨ ਹੈ, ਲੋੜਵੰਦ ਹੈ, ਉਹਦੀ ਇੱਛਾ ਪੂਰੀ ਕਰ ਜੇ, ਉਹਨੇ ਜੋ ਅਸੀਸ ਦੇਣੀ ਹੈ ਉਹ ਬਿਲਕੁਲ ਮਿਲਣੀ ਹੈ। ਬਾਣੀ ਦਾ ਫੈਸਲਾ ਹੈ, ਲੈਂਦਾ ਬਦਦੁਆਏ ਮਾਇਆ ਕਰੇ ਘਾਤ। ਇਹ 42 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਦਰਜ ਹੈ। ਹੁਣ ਮਾਇਆ ਇਕੱਤਰ ਹੋਵੇ ਜਾਂ ਨਾ ਹੋਵੇ, ਜਦ ਉਸ ਕਿਸੇ ਦਾ ਦਿਲ ਦੁਖਾਵਾਂਗੇ, ਉਹ ਜ਼ਰੂਰ ਸਾਨੂੰ ਬਦਅਸੀਸ ਦੇ ਦੇਵੇਗਾ। ਪਰ ਜਦੋਂ ਅਸੀਂ ਮਰ ਜਾਂਦੇ ਹਾਂ ਤਾਂ ਪਿੱਛੋਂ ਪੜ੍ਹਿਆ, ਦੇ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਉਹ ਜਿਉਂਦਿਆਂ ਹੀ ਅਸੀਸਾਂ ਲੈਣੀਆਂ ਨੇ, ਮਰਿਆਂ ਬਾਅਦ ਅਸੀਸਾਂ ਮਿਲਦੀਆਂ ਨੇ, ਉਹਨਾਂ ਦਾ ਕੋਈ ਲਾਭ ਨਹੀਂ ਹੈ। ਜਿਉਂਦਿਆਂ ਅਸੀਸਾਂ ਤਾਂ ਲੈ ਪਾਵਾਂਗੇ ਜੇ ਅਸੀਂ ਕਰਮ ਚੰਗਾ ਕਰਾਂਗੇ, ਪਰਮਾਤਮਾ ਵੀ ਖੁਸ਼ ਹੋਏਗਾ, ਕਿਸੇ ਦੀ ਜੀਵ ਆਤਮਾ ਵੀ ਖੁਸ਼ ਹੋਏਗੀ, ਉਹ ਸਾਨੂੰ ਸੁੱਤੇ ਸਿੱਧ ਆਪਣੇ ਆਪ ਅਸੀਸਾਂ ਦੇਵੇਗਾ। ਇਹ ਤਾਂ ਹੋ ਗਿਆ ਇੱਕ ਮਤਲਬ ਪ੍ਰਸਤ। ਮਤਲਬ ਪ੍ਰਸਤ ਨੂੰ ਛੱਡ ਕੇ ਅਗਰ ਅਸੀਂ ਨਿਰੰਕਾਰ ਦੇ ਚਰਨਾਂ ਨਾਲ ਨਿਡਾਲ ਜੁੜਦੇ ਹਾਂ, ਹੁਣ ਜਿਸ ਤਰ੍ਹਾਂ ਸਮਾਜ ਦੇ ਵਿੱਚ ਆਉਂਦਿਆਂ ਗੁਰੂ ਸਾਹਿਬ ਨੇ 239 ਸਾਲ ਇਹ ਧਰਤੀ ਤੇ ਇਨਸਾਨੀ ਜਾਮਾ ਧਾਰਿਆ। ਹੁਣ ਆਪਾਂ ਇੱਕ ਸ਼ਬਦ ਦੀ ਵਿਆਖਿਆ ਕਰਨੀ ਹੈ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਲ ਵਸਾਇਆ। ਹੁਣ ਮਾਇਆ ਤੋਂ ਬਗੈਰ ਕੋਈ ਗੱਲ ਨਹੀਂ ਹੈ ਸੰਸਾਰ 'ਚ।
ਪਰ ਮਹਾਰਾਜ ਨੇ ਲਿਖਿਆ, ਜਦੋਂ ਪਰਮਾਤਮਾ ਨੇ ਬੱਚੇ ਦੀ ਹੋਂਦ ਬਣਾਈ ਤਾਂ ਉਹਦਾ ਪੁੱਠਾ ਲਟਕ ਰਿਹਾ ਸੀ ਮਾਤਾ ਦੇ ਪੇਟ ਵਿੱਚ ਤੇ ਲਿਵ ਉਹਦੀ ਨਿਰੰਕਾਰ ਨਾਲ ਲੱਗ ਰਹੀ ਸੀ। ਜਦੋਂ ਨਾਭੀ ਨਾਲੋਂ ਕੱਟਿਆ ਗਿਆ, ਉਹ ਸੰਸਾਰ ਵਿੱਚ ਆਇਆ ਤੇ ਉਹਦੀ ਲਿਵ ਜਿਹੜੀ ਛੁੱਟ ਗਈ। ਬਾਣੀ ਦੇ ਕਲੀਅਰ ਫੈਸਲੇ ਨੇ, ਬਾਣੀ ਪੜ੍ਹਦਾ ਕੋਈ ਨਹੀਂ ਪੜ੍ਹਦਾ, ਚਲੋ ਕੋਈ ਗੱਲ ਨਹੀਂ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਇਸ ਤਰ੍ਹਾਂ ਮਹਾਰਾਜ ਨੇ 10 ਤਰ੍ਹਾਂ ਦੀਆਂ ਖੇਡਾਂ ਦੱਸੀਆਂ ਨੇ। ਉਹ ਦਸਾਂ ਦੀਆਂ ਖੇਡਾਂ ਦੇਖ ਦੇਖ ਕੇ ਜਵਾਨ ਹੋ ਜਾਂਦਾ ਹੈ ਤੇ ਫਿਰ ਉਹਦੀ ਜਿਹੜੀ ਲਿਵ ਹੈ ਮਾਇਆ ਨਾਲ ਲੱਗ ਜਾਂਦੀ। ਇੱਕ ਗੁਰੂ ਘਰ ਦੇ ਵਿੱਚ ਕਿਸੇ ਨੂੰ ਪਾਬੰਦੀ ਨਹੀਂ ਹੈ ਕਿ ਤੂੰ ਅੰਮ੍ਰਿਤ ਕਿੰਨੀ ਉਮਰ ਛਕਣਾ। ਜਦੋਂ ਕਿਸੇ ਦੀ ਖੁਸ਼ੀ ਆਵੇ, ਜਦੋਂ ਚਾਹੇ ਉਦੋਂ ਅੰਮ੍ਰਿਤ ਛਕ ਸਕਦਾ ਹੈ। ਉਦੋਂ ਵੀ ਪੁੱਛਿਆ ਜਾਂਦਾ ਹੈ ਕਿ ਤੂੰ ਕਿਸੇ ਦੀ ਬੰਦਸ਼ ਨਾਲ, ਜ਼ੋਰ ਜ਼ਬਰਦਸਤੀ ਨਾਲ ਤਾਂ ਨਹੀਂ ਆਇਆ, ਜੇ ਤੇਰਾ ਮਨ ਆਇਆ, ਜੇ ਮਨ ਨਾਲ ਆਇਆ ਤਾਂ ਛਕ ਲੈ, ਨਹੀਂ ਕੋਈ ਗੱਲ ਨਹੀਂ। ਅੰਮ੍ਰਿਤ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਸਾਡੀ ਲਿਵ ਲੱਗੀ ਸੀ ਉਹ ਛੁੱਟ ਗਈ ਤੇ ਮਾਇਆ ਨਾਲ ਲੱਗੀ। ਤੇ ਗੁਰੂ ਸਾਹਿਬ ਨੇ ਇਹ ਅੰਮ੍ਰਿਤ ਉਹ ਤਿਆਰ ਕੀਤਾ ਹੈ ਕਿ ਜਦੋਂ ਸਾਡੇ ਅੰਦਰ ਦਾ ਜਿਹੜਾ ਅੰਮ੍ਰਿਤ ਹੈ, ਅੰਦਰ ਅੰਮ੍ਰਿਤ ਭਰਪੂਰ ਹੈ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਬਾਹਰੋਂ ਪੰਜ ਚੂਲੇ ਪਿਲਾਏ ਜਾਂਦੇ ਨੇ, ਪੰਜ ਚੂਲੇ ਅੱਖਾਂ 'ਚ ਪਾਏ ਜਾਂਦੇ ਨੇ, ਪੰਜ ਚੂਲੇ ਸਿਰ 'ਚ ਪਾਏ ਜਾਂਦੇ ਨੇ ਤੇ ਨਾਲ ਨਾਲ ਬੋਲਿਆ ਜਾਂਦਾ, ਬੋਲੋ ਵਾਹਿਗੁਰੂ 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 ਵਾਹਿਗੁਰੂ। ਨਾਲ ਨਾਲ ਉਦਾਹਰਨ ਤੇ ਦੱਸਿਆ ਜਾਂਦਾ ਹੈ, ਜਿਵੇਂ ਧਰਤੀ ਦੇ ਵਿੱਚ ਪਾਣੀ ਹੈ, ਭਾਵੇਂ ਅਸੀਂ ਕਿਸੇ ਵੀ ਘਰ 'ਚ ਰਹਿੰਦੇ ਹਾਂ, ਪਿੰਡਾਂ 'ਚ ਖੁੱਲ੍ਹੇ ਵਿਹੜੇ ਹੁੰਦੇ ਸੀ, ਇੱਥੇ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ। ਜਿੱਥੇ ਵੀ ਤੁਸੀਂ ਧਰਤੀ ਖੋਦਦੇ ਹੋ ਥੱਲੇ ਪਾਣੀ ਹੈ, ਪਾਣੀ ਕੱਢਿਆ, ਉਸ ਪਾਣੀ ਨੂੰ ਨਿਰੰਤਰ ਚਲਾਉਣ ਵਾਸਤੇ ਸਾਨੂੰ ਬਾਹਰੋਂ ਪਾਣੀ ਜ਼ਰੂਰ ਪਾਉਣਾ ਪਏਗਾ, ਕਿਉਂਕਿ ਜਿਹੜੀ ਦੋਨਾਂ ਦੇ ਵਿੱਚ ਪਾਣੀ ਦੀ ਵਿੱਚ ਹਵਾ ਦੀ ਦੋਸਾ ਹੈ ਉਹ ਨਿਕਲ ਜਾਏਗਾ। ਫਿਰ ਅਸੀਂ ਉਹ ਪਾਣੀ ਨੂੰ ਭਾਵੇਂ ਕਿੰਨੀ ਮਰਜ਼ੀ ਚਲਾਈ ਰੱਖੀਏ, ਜਦ ਤੱਕ ਉਹਦੇ ਵਿੱਚ ਹਵਾ ਨਹੀਂ ਪੈਗੀ, ਜਦ ਤੱਕ ਉਹ ਪਾਣੀ ਬੰਦ ਨਹੀਂ ਹੋਏਗਾ, ਚੱਲਦਾ ਰਹੇਗਾ। ਅੰਮ੍ਰਿਤ ਦਾ ਬਚਨ ਹੈ ਕਿ ਅਸੀਂ ਇੱਕ ਗੁਰੂ ਸਾਹਿਬ ਨਾਲ ਵਾਅਦਾ ਕਰਦੇ ਹਾਂ ਕਿ ਅੱਜ ਤੋਂ ਬਾਅਦ ਸਾਡਾ ਜੀਵਨ ਇਸ ਤਰ੍ਹਾਂ ਹੋਏਗਾ। ਕਈ ਲੋਕ ਅੰਮ੍ਰਿਤ ਨੂੰ ਭਰਮ ਸਮਝ ਲੈਂਦੇ ਹਨ, ਲਓ ਜੀ ਸੌਂ ਗਏ, ਕੰਘਾ ਡਿੱਗ ਗਿਆ ਤੇ ਅੰਮ੍ਰਿਤ ਵੀ ਖੰਡਨ ਹੋ ਗਿਆ, ਨਹੀਂ, ਜਾਂ ਕਿਤੇ ਸ੍ਰੀ ਸਾਹਿਬ ਰਹਿ ਗਈ ਨਹਾਉਣ ਲੱਗਿਆ ਗਲਤੀ ਨਾਲ ਕਿਤੇ ਰਹਿ ਗਈ, ਲਓ ਜੀ ਅੰਮ੍ਰਿਤ ਖੰਡਨ ਹੋ ਗਿਆ। ਨਾ ਨਾ, ਗੁਰੂ ਸਾਹਿਬ ਜੀ ਦਾ ਬਚਨ ਹੈ, ਗੁਰੂ ਗ੍ਰੰਥ ਸਾਹਿਬ ਬਚਨ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਅਸੀਂ ਬਚਨ ਕੀਤਾ ਗੁਰੂ ਸਾਹਿਬ ਦੇ ਨਾਲ, ਪ੍ਰੀ ਰਾਗ ਦੀ ਬਾਣੀ ਹੈ ਪੰਜਵੇਂ ਪਾਤਸ਼ਾਹ ਦੀ। ਘਰ ਅੱਠਵਾਂ ਦੁਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਦੋ ਪਦਿਆਂ ਦਾ ਸ਼ਬਦ ਹੈ। ਸਿਮਰੋ ਸਿਮਰ ਸਿਮਰ ਸੁਖ ਪਾਓ, ਸਾਥ ਸਾਥ ਸਮਾਲੇ। ਇਹ ਲੋਕ ਪਰਲੋਕ ਸੰਗ ਸਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਬਸੇ ਜੀ ਨਾਲ। ਅੰਮ੍ਰਿਤ ਦਾ ਮਤਲਬ ਹੈ ਕਿ ਸਾਡਾ ਜਿਹੜਾ ਗੁਰੂ ਦਾ ਬਚਨ ਹੈ ਉਹ ਸਾਡੇ ਜੀ ਨਾਲ ਵਸ ਜਾਵੇ, ਸਾਡੀ ਆਤਮਾ 'ਚ ਵਸ ਜਾਵੇ, ਸਾਡਾ ਮਨ ਨੂੰ ਟਿਕਾ ਲਵੇ। ਹੋਰ ਕੋਈ ਬਚਨ ਦਾ ਇਹ ਨਹੀਂ ਹੈ ਕਿ ਉਹ ਸਾਡਾ ਭੰਗ ਹੁੰਦਾ, ਭੰਗ ਅੰਮ੍ਰਿਤ ਕਦੀ ਭੰਗ ਨਹੀਂ ਹੁੰਦਾ। ਇਹ ਸਾਡਾ ਵਹਿਮ। ਜਿਸ ਨੂੰ ਤੁਸੀਂ ਛਕ ਲਿਆ, ਅਸੀਂ ਗੁਰੂ ਸਾਹਿਬ ਨਾਲ ਬਚਨ ਕਰ ਦਿੱਤਾ ਕਿ ਹੁਣ ਅਸੀਂ ਇਸ ਤਰ੍ਹਾਂ ਰਵਾਂਗੇ। ਇਸ ਵਾਸਤੇ ਦਸਵੇਂ ਪਾਤਸ਼ਾਹ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਏਕ ਗੈ ਬਿਪਰਨ ਕੀ ਰੀਤ, ਮੈਂ ਨਾ ਕਬਰਨ ਕੀ ਮੀਤ। ਸਿਰਫ ਜੋ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਆਪਣਾ ਅੰਮ੍ਰਿਤ ਵੇਲਾ ਸੰਭਾਲਣਾ, ਸ਼ਾਮ ਦਾ ਸੰਭਾਲਣਾ ਹੈ, ਕੰਮ ਕਰਦਿਆਂ ਹਰ ਟਾਈਮ ਉਹਨੂੰ ਯਾਦ ਰੱਖਣਾ, ਕੰਮ ਤੁਹਾਡੇ ਆਪੇ ਹੀ ਹੋ ਜਾਣਾ। ਕਿਉਂਕਿ ਬਾਣੀ ਦਾ ਫੈਸਲਾ ਹੈ, ਅਸਾਂ ਜੋਰ ਨਾਹੀ ਜੇ ਕੁਛ ਕਰਮ ਸਕੇ, ਜੇ ਭਾਵੇ ਤੇ ਬਖਸ਼। ਉਸ ਨਿਰੰਕਾਰ ਦੇ ਅੱਗੇ ਬੇਨਤੀ ਹੈ ਕਿ ਸਾਡਾ ਕੋਈ ਜ਼ੋਰ ਨਹੀਂ ਹੈ। ਕਰਨ ਕਰਾਵਣ ਆਪੇ ਆਪ, ਮਨ ਕੀ ਨਾ। ਅਸੀਂ ਉਹ ਦੇਖ ਵੀ ਰਹੇ ਹਾਂ, ਫਿਰ ਅਸੀਂ ਕਹਿੰਦੇ ਨਹੀਂ, ਅਸੀਂ ਇਹ ਕੰਮ ਅਸੀਂ ਕਰਨਾ। ਜਿਵੇਂ ਅਸੀਂ ਯਾਤਰਾ ਜਾ ਰਹੇ ਹਾਂ, ਕਈ ਵਾਰੀ ਕਹਿੰਦੇ ਨਹੀਂ ਯਾਰ ਅਸੀਂ ਪਿੱਛੇ ਨਾ ਰਹੇ ਕੰਮ ਰੁਕ ਜਾਏਗਾ। ਨਾ, ਬਿਲਕੁਲ ਨਹੀਂ, ਕਿਸੇ ਦਾ ਕੋਈ ਕੰਮ ਨਹੀਂ ਰੁਕੇਗਾ। ਜਿੱਧਰ ਜਾ ਰਹੇ ਹੋ ਤੁਸੀਂ ਉੱਧਰ ਜਾਓ, ਪਿੱਛੇ ਕੁਛ ਵੀ ਨਹੀਂ ਹੋਏਗਾ, ਤੁਹਾਡੀ ਇਹ ਬਿਲਕੁਲ ਠੀਕ ਹੋਏਗੀ। ਹੁਣ ਅੱਗੇ ਮਹਾਰਾਜ ਕਹਿੰਦੇ, ਜਲ ਨਹੀਂ ਡੁੱਬੇ ਤਸਕਰ ਨਹੀਂ ਲੇਵੇ, ਪਾਏ ਨਾ ਸਕੇ ਜਲ। ਇਸ ਬਚਨ ਨੂੰ ਇਹ ਜਲ ਹੀ ਡੁੱਬ ਨਹੀਂ ਸਕਦਾ, ਚੋਰ ਚੁਰਾ ਨਹੀਂ ਸਕਦਾ, ਅੱਗ ਜਲ ਨਹੀਂ ਸਕਦੀ। ਨਿਰਧਨ ਕੋ ਧਨ ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮੈਂ ਬੋਹਿਥ ਪਾਇਓ, ਜਿਵੇਂ ਸਮੁੰਦਰ ਦੇ ਵਿੱਚ ਬੇੜੀ ਪਾਈ ਹੁੰਦੀ ਹੈ। ਹਰ ਨਾਨਕ ਕਰੀ ਕਿਰਪਾ ਲੈ। ਗੁਰੂ ਨਾਨਕ ਨੇ ਐਸੀ ਕਿਰਪਾ ਕੀਤੀ ਇਸ ਸੰਸਾਰ ਤੇ ਕਿ ਇੱਕ ਸੰਸਾਰ ਦੇ ਵਿੱਚ ਜਿਹੜਾ ਹੈ ਇਹ ਇੱਕ ਜਹਾਜ਼ ਬਣਾ ਕੇ ਤੇ ਇਹਦੇ ਵਿੱਚ ਨਾਮ ਟਿਕਾਇਆ, ਤੇ ਨਾਮ ਜਿਹੜਾ ਹੈ ਉਹ ਸਾਡੀ ਮੌਤ ਤੋਂ ਬਾਅਦ ਵੀ ਸਾਡੇ ਨਾਲ ਵਸੇਗਾ। ਜਿੱਥੇ ਮਾਤ ਪਿਤਾ ਸੁਤ ਮੀਤ ਨਾ ਪਾਈ, ਤਹਾਂ ਤੇਰੇ ਨਾਮ ਸੰਗ ਸਾਈ। ਨਾਮ ਸੰਗ ਵਸੇਗਾ। ਅੰਮ੍ਰਿਤ ਦੀ ਬਹੁਤ ਵੱਡੀ ਪਰਿਭਾਸ਼ਾ ਹੈ, ਕਿਉਂਕਿ ਅੰਮ੍ਰਿਤ ਦੇ ਛਕਣ ਨਾਲ ਸੁਰ ਨਰ ਮੁਨਿ ਅੰਮ੍ਰਿਤ ਲੋਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਜਦੋਂ ਦਸਵੇਂ ਪਾਤਸ਼ਾਹ ਨੂੰ ਨਿਰੰਕਾਰ ਨੇ ਕਿਹਾ ਬਈ ਹੁਣ ਤੁਸੀਂ ਤੁਹਾਨੂੰ ਮਾਤ ਲੋਕ ਤੇ ਜਾਣਾ, ਗੁਰੂ ਸਾਹਿਬ ਦੇ ਪ੍ਰਮਾਣ ਨੇ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੇਂ, ਵੀ ਸਾਡੀ ਸੁਰਤ ਚੁਭੀ ਰਹੀ ਸੀ, ਸਾਡਾ ਮਨ ਨਹੀਂ ਸੀ ਆਰੇ ਕਰ ਰਿਹਾ ਕਿ ਅਸੀਂ ਮਾਤ ਨੂੰ ਜਾਈਏ। ਪਰ ਗੁਰੂ ਸਾਹਿਬ ਨੇ, ਨਿਰੰਕਾਰ ਨੇ ਕਿਹਾ, ਮੈਂ ਆਪਣਾ ਸੁਤ ਤੁਝੇ ਨਿਵਾਜਾ, ਮੈਂ ਆਪਣਾ ਤੁਹਾਨੂੰ ਪੁੱਤਰ ਬਣਾਇਆ ਹੈ, ਤਾਂ ਤੁਹਾਨੂੰ ਜਾਣਾ ਹੀ ਹੈ। ਹੁਣ ਜੇ ਪੁੱਤਰ ਪਿਓ ਦਾ ਕਹਿਣਾ ਨਾ ਮੰਨੇ ਤੇ ਫਿਰ ਪੁੱਤਰ ਨਹੀਂ ਗਿਣਿਆ ਜਾਂਦਾ। ਉਹਨੇ ਕਿਹਾ ਜੀ ਮੈਨੂੰ ਨਿਰੰਕਾਰ ਨੇ ਆਪਣਾ ਸੁੱਤ ਨਿਵਾਜਿਆ, ਮੈਨੂੰ ਜਾਣਾ ਪੈਣਾ ਹੈ। ਉੱਥੋਂ ਦੇ ਸਭ ਜਿਹੜੇ ਮੰਡਲ ਸੀ ਉਹਨਾਂ ਨੂੰ ਫਤਿਹ ਬੁਲਾਉਣੀ ਸੀ ਵੀ ਹੁਣ ਮੈਂ ਮਾਸ ਹੋ ਕੇ ਜਾਣਾ। ਉਹਨਾਂ ਆਖਿਆ ਜੀ ਤੁਸੀਂ ਚਲੇ ਗਏ, ਸਾਡਾ ਕੀ ਬਣੇਗਾ? ਕਮਾਈ ਸਭ ਕੋਲ ਬਹੁਤ ਸੀ। ਮਹਾਰਾਜ ਨੇ ਆਖਿਆ ਵੀ ਉੱਥੇ ਜਾ ਕੇ ਐਸਾ ਵਰਤਾਰਾ ਵਰਤਣਾ ਹੈ ਕਿ ਜਿਹੜਾ ਅੰਮ੍ਰਿਤ ਤਿਆਰ ਕਰਵਾਉਣਾ ਨਿਰੰਕਾਰ ਨੇ, ਤੇ ਉਹ ਜਿਹੜਾ ਛਕੇਗਾ ਉਹ ਸੱਚਖੰਡ ਨੂੰ ਜਾਏਗਾ। ਤੇ ਤੁਸੀਂ ਵੀ ਆਪਣਾ ਨੁੱਕਾ ਦਹੀਂ ਲੈ ਕੇ ਆ ਜਾਣਾ, ਅੰਮ੍ਰਿਤ ਛਕਣਾ ਤੇ ਸ਼ਹੀਦੀਆਂ ਪਾਉਣਾ ਤੇ ਫਿਰ ਵਾਪਸ ਇੱਥੇ ਆ ਜਾਣਾ, ਸੱਚਖੰਡ ਚਲੇ ਜਾਣਾ। ਜਿਸ ਕੰਮ ਨੂੰ ਅਸੀਂ ਕਈ ਸਦੀਆਂ ਤੋਂ ਬੈਠੇ ਹਾਂ, ਸਾਨੂੰ ਉਹ ਗੱਲ ਪ੍ਰਾਪਤ ਨਹੀਂ ਹੋਈ, ਉਹ ਤੁਹਾਨੂੰ ਥੋੜ੍ਹੇ ਸਮੇਂ 'ਚ ਪ੍ਰਾਪਤ ਹੋ ਜਾਏ। ਸੋ ਗੁਰੂ ਸਾਹਿਬ ਆਏ, ਆਪਣੇ ਚੋਜ ਉਹਨਾਂ ਜੋ ਵੀ ਕਰਨੇ ਸੀ ਕੀਤੇ, ਪਰ ਸੰਸਾਰ ਵਿੱਚ ਬੜੀ ਅੱਗ ਬਲ ਰਹੀ ਸੀ, ਜਿਸ ਕਾਰਨ ਉਹਨਾਂ ਨੂੰ 14 ਜੰਗਾਂ ਦਾ ਵੀ ਸਾਹਮਣਾ ਕਰਨਾ ਪਿਆ, ਤੁਹਾਨੂੰ ਸਭ ਨੂੰ ਪਤਾ। ਪਰਿਵਾਰ ਵੀ ਖੇਰੂ ਖੇਰੂ ਹੋਇਆ। ਇਹ ਸਾਰਾ ਕੁਝ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਜਿਹੜਾ ਗ੍ਰੰਥ ਤਿਆਰ ਕੀਤਾ, ਇਹਦੇ ਵਿੱਚ ਕੋਈ ਅੱਖਰ ਕਿਤੋਂ ਨਹੀਂ ਲਿਆ, ਨਿਰੰਕਾਰ ਕੋਲੋਂ ਲਿਆ ਕੇ ਸਿੱਧਾ ਧਰਤੀ 'ਤੇ ਟਿਕਾਇਆ। ਇਸੇ ਵਾਸਤੇ ਕਿਹਾ ਜਾਂਦਾ, ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਜਿਹਨੇ ਬਾਣੀ ਨੂੰ ਸਮਝ ਲਿਆ ਉਹਦੀਆਂ ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ। ਪਰ ਜਿਹਨੇ ਸਮਝਿਆ ਹੀ ਨਹੀਂ, ਐਵੇਂ ਮੱਥਾ ਟੇਕਿਆ। ਹੁਣ ਅਸੀਂ ਗੁਰਦੁਆਰੇ ਜਾਂਦੇ ਹਾਂ, ਪਰ ਜਾਂਦਾ ਕੋਈ ਵੀ ਨਹੀਂ, ਕੋਈ ਵਿਰਲਾ ਹੀ ਜਾਂਦਾ, ਸਭ ਖੇਲ ਮੇਲਾ ਹੀ ਜਾਂਦਾ। ਲੋਕ ਜਾਣੇ ਇਹ ਗੀਤ ਇਹ ਤੋਂ ਬ੍ਰਹਮ ਵਿਚਾਰ, ਕਿਉਂਕਿ ਅੰਦਰ ਵੜਦਿਆਂ ਹੀ ਆਦਮੀ ਦਾ ਫੋਨ ਵੱਜ ਜਾਂਦਾ ਜਾਂ ਫੋਨ ਪਰਸ 'ਚ ਹੁੰਦਾ, ਧਿਆਨ ਹੀ ਫੋਨ ਵਿੱਚ ਹੁੰਦਾ। ਅਸੀਂ ਉੱਥੇ ਜਾਂਦੇ, ਜੇ ਅਸੀਂ ਕਿਸੇ ਕੋਲ ਮਦਦ ਜੇ ਕੋਲ ਕਿਸੇ ਕੋਲ ਵੀ ਜਾਂਦੇ ਹਾਂ, ਉੱਥੇ ਅਸੀਂ ਖੁਦ ਬੰਦ ਕਰਦੇ ਹਾਂ, ਸਾਨੂੰ ਡਰ ਹੈ। ਇੱਥੇ ਕੋਈ ਡਰ ਨਹੀਂ ਹੈ, ਕੋਈ ਕਹਿੰਦਾ ਨਹੀਂ, ਜਾਂ ਕੋਈ ਪ੍ਰਧਾਨ ਹੈ ਜਾਂ ਫਿਰ ਕੀ ਹੈ, ਉਹ ਸਮਝਦਾ ਸਾਨੂੰ ਤਾਂ ਕੌਣ ਰੋਕੇਗਾ, ਰੋਕਣ ਵਾਲਾ ਕੋਈ ਨਹੀਂ। ਗੁਰੂ ਸਾਹਿਬ ਨੇ ਸਾਰਾ ਕੁਝ ਲਿਖ ਕੇ ਦੱਸ ਦਿੱਤਾ, ਉਹਦੇ ਵਿੱਚ ਲਾਹਨਤ ਵੀ ਪਾਈ ਹੈ, ਲਾਹਨਤ ਵੀ ਪਾਈ ਹੈ, ਉਸਤਤ ਵੀ ਕੀਤੀ ਹੈ, ਬੜੀ ਤਰ੍ਹਾਂ ਸਮਝਾਇਆ ਮਹਾਰਾਜ ਨੇ। ਮਹਾਰਾਜ ਕੀਤਾ, ਐਸਾ ਕੰਮ ਮੂਰਤੀ ਨਾ ਕੀਜੀਏ ਜਿਤ ਅੰਤ ਪਛੋਤਾਈਏ। ਐਸਾ ਕੰਮ ਭੁੱਲ ਕੇ ਵੀ ਨਾ ਕਰਿਓ ਜਿਹਦੇ ਨਾਲ ਪਛਤਾਵਾ। ਹੁਣ ਇਸ ਤੋਂ ਵੱਡਾ ਕਿਸ ਤਰ੍ਹਾਂ ਸਮਝਾ ਸਕਦੇ? ਜੇ ਕੋਈ ਚਿੱਠੀ ਕੋਈ ਕਿਸੇ ਨੂੰ ਲਿਖੇ, ਉਹ ਚਿੱਠੀ ਪੜ੍ਹ ਕੇ ਉਹਦੇ ਵਿੱਚ ਉਹ ਨਾ ਸਮਝੇ ਜਾਂ ਉਹਦਾ ਜਵਾਬ ਨਾ ਦੇਵੇ, ਅੱਜ ਹੁਣ ਸਾਡਾ ਮੀਡੀਆ ਚਲਾ ਗਿਆ, ਅੱਗੇ ਚਲਾ ਗਿਆ ਤੇ WhatsApp ਆ ਗਿਆ, ਸਭ ਕੁਝ ਹੋ ਗਿਆ। ਪਹਿਲੇ ਜ਼ਮਾਨੇ ਵਿੱਚ ਚਿੱਠੀਆਂ ਲਿਖੀਆਂ ਜਾਂਦੀਆਂ ਸਨ, ਲੋਕਾਂ ਨੂੰ ਪੜ੍ਹਨੀਆਂ ਵੀ ਨਹੀਂ ਸੀ ਆਉਂਦੀਆਂ, ਪਰ ਉਹ ਕਿਸੇ ਦੂਜੇ ਕੋਲ ਪੜ੍ਹਵਾਉਂਦੇ ਸਨ ਤੇ ਪੜ੍ਹਵਾ ਕੇ ਉਹਨੂੰ ਇੱਕ ਇੱਕ ਅੱਖਰ ਨੂੰ ਸਮਝਦੇ ਸਨ। ਫਿਰ ਉਹਦੇ ਕੋਲੋਂ ਜਾ ਕੇ ਦੂਜੀ ਵਾਰੀ ਆਪਣੀ ਚਿੱਠੀ ਜਾ ਕੇ, ਜੀ ਮੈਂ ਹੁਣ ਬੋਲਦਾ, ਤੁਸੀਂ ਲਿਖ ਦਿਓ ਤੇ ਮੈਂ ਚਿੱਠੀ ਆਪਣੇ ਪੁੱਤਰ ਦੀ ਆਈ ਹੈ, ਧੀ ਦੀ ਆਈ, ਜਿਹਨੂੰ ਆਏ ਵਾਪਸੀ ਜਵਾਬ ਪਾਉਣਾ ਹੈ ਤੇ ਪਾਉਣਾ ਪੈਂਦਾ ਸੀ। ਅੱਜ ਉਹ ਯੁੱਗ ਨਹੀਂ ਰਿਹਾ, ਇਹ ਯੁੱਗ ਆ ਗਿਆ। ਪਰ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਜਦ ਤੱਕ ਸ੍ਰਿਸ਼ਟੀ ਹੈ, ਜਦ ਤੱਕ ਸੰਦੇਸ਼ ਦੇ ਕੇ ਰਹਿ ਰਹੇ। ਜਬ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੋਂ ਲੈ ਕੇ 1430 ਅੰਗ ਤੱਕ ਦੀ ਬਾਣੀ, ਉਹਦੇ ਵਿੱਚ ਸਾਰਾ ਕੁਛ ਨਿਰੰਕਾਰ ਨੇ ਸਮਝਾਇਆ ਇਨਸਾਨੀ ਜਾਮੇ ਨੂੰ। ਪਰ ਇਨਸਾਨ ਫਿਰ ਵੀ ਨਹੀਂ ਸਮਝ ਰਿਹਾ। ਨਾ ਸਮਝੇ ਤਾਂ ਮਹਾਰਾਜ ਨੇ ਬੜੀ ਜਾ ਕੇ 1400 ਕੁਛ ਅੰਗ ਤੇ ਲਿਖਿਆ ਕਿ ਸਾਚਾ ਸਾਹਿਬ ਕਿਆ ਕਰੇ ਜਾਂ ਸਿੱਖਾਂ ਮੇਠੂ। ਜਦੋਂ ਇਹਨਾਂ ਨੂੰ ਸਮਝਾ ਸਮਝਾ ਥੱਕ ਗਏ, ਇਹ ਨਹੀਂ ਸਮਝੇ ਸੱਚੇ ਸਾਹਿਬ ਦਾ ਕੋਈ ਦੋਸ਼ ਨਹੀਂ ਹੈ, ਉਹਨੇ ਤਾਂ ਸਿੱਧੇ ਰਸਤੇ ਪਾ ਦਿੱਤਾ। ਹੁਣ ਜੋ ਸੁਖਮਨੀ ਸਾਹਿਬ ਹੈ, ਬਹੁਤ ਸਰਲ ਬਾਣੀ ਹੈ, ਜਿਹਦੇ ਵਿੱਚ ਸਾਨੂੰ ਸਾਰੀ ਸਮਝ ਆਉਂਦੀ ਹੈ। ਪਰ ਅਸੀਂ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਕਿੰਨੀ ਜ਼ਿੰਦਗੀ ਕਿੰਨੀ ਵਾਰੀ ਪੜ੍ਹ ਲਈ, ਪਰ ਸਾਨੂੰ ਸਮਝ ਨਹੀਂ ਆਈ ਕਿ ਬਾਣੀ ਕਹਿ ਕੀ ਰਹੀ ਹੈ। ਇਹ ਤਾਂ ਇੱਕ ਵਾਰੀ ਅਗਰ ਧਿਆਨ ਲਾ ਕੇ ਪੜ੍ਹ ਲਈ ਜਾਵੇ ਤੇ ਜੀਵਨ ਦਾ ਪਾਰ ਉਤਾਰਾ ਹੋ ਜਾਂਦਾ। ਪਰ ਸਾਡਾ ਜਦ ਤੱਕ ਮਨ ਨਹੀਂ ਟਿਕੇਗਾ, ਜਦ ਤੱਕ ਕੋਈ ਚੀਜ਼ ਗ੍ਰਹਿਣ ਨਹੀਂ ਹੁੰਦੀ। ਸੰਸਾਰ ਵਿੱਚ ਅਸੀਂ ਜੋ ਵੀ ਗ੍ਰਹਿਣ ਕਰਨੀ ਹੋਵੇ ਚੀਜ਼, ਉਹਦਾ ਅਸੀਂ ਮੁੱਲ ਦਿੰਦੇ ਹਾਂ ਕਿ ਲੈ ਲੈਂਦੇ ਹਾਂ। ਅਸੀਂ ਉਸ ਦੁਕਾਨ 'ਤੇ ਜਾਂਦੇ ਹਾਂ, ਜਾਂ ਸੁਨਾਰੇ ਕੋਲ ਸੋਨਾ ਲੈਣਾ ਜਾਂ ਕਰਿਆਨੇ ਕੋਲ ਲੈਣੀ ਹੈ, ਕੱਪੜੇ ਦੁਕਾਨ ਲੈਣੀ ਹੈ, ਜੋ ਵੀ ਚੀਜ਼ ਲੈਣੀ ਅਸੀਂ ਉਹ ਕੋਲ ਜਾਂਦੇ ਹਾਂ, ਉਹਨਾਂ ਮੁੱਲ ਦੇ ਕੇ ਲੈਂਦੇ ਹਾਂ। ਪਰ ਬਾਣੀ ਜਿਹੜੀ ਹੈ ਇਹ ਮਾਇਆ ਨਾਲ ਨਹੀਂ ਲਈ। ਇਹ ਤਾਂ ਭਗਤ ਜੀ ਦੀ ਬਾਣੀ ਹੈ, ਮਨ ਤੋਂ ਮੋਲ ਲਿਆ ਹੈ, ਮਤਲਬ ਨਾਮ ਮਨ ਦੇ ਕੇ ਮੈਂ ਮਨ ਆਪਣਾ ਨਾਮ ਲਿਆ। ਹਾਂ, ਮਨ ਜਿਹੜਾ ਹੈ, ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਜਾਂ ਮਨ ਜੀਤੇ ਜਗ ਜੀਤ। ਜੇ ਸਾਰੇ ਜਗ ਨੂੰ ਜਿੱਤਣਾ ਤੇ ਆਪਣੇ ਮਨ ਨੂੰ ਜਿੱਤਣਾ ਪਏਗਾ। ਹੁਣ ਮਨ ਅਸੀਂ ਦੇਖਿਆ ਨਹੀਂ ਹੈ ਤੇ ਕੋਈ ਸੰਸਾਰ ਦਾ ਜੀਵ ਇਹ ਵੀ ਨਹੀਂ ਕਹਿ ਸਕਦਾ ਕਿ ਮੇਰਾ ਮਨ ਨਹੀਂ ਹੈ। ਮਨ ਤੋਂ ਬਗੈਰ ਸਾਡਾ ਸਰੀਰ ਚੱਲਦਾ ਨਹੀਂ ਹੈ। ਇਸ ਮਨ ਨੂੰ ਅਸੀਂ ਸਮਝਾਉਣਾ ਹੈ। ਗੁਰੂ ਸਾਹਿਬ ਨੇ ਸਾਨੂੰ ਬੜੀ ਤਰ੍ਹਾਂ ਪਿਆਰ ਨਾਲ ਸਮਝਾਇਆ ਹੈ ਕਿ ਤੁਸੀਂ ਗੁਰਦੁਆਰੇ ਜਾਣਾ ਹੈ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਕਨਾ ਗੁਰਦੁਆਰੇ ਲਾਏ ਪਾਵਣੇ, ਇਕਨਾ ਦਸਵਾਂ ਦੁਆਰ ਦਿਖਾਇਆ। ਸਾਨੂੰ ਦਸਵਾਂ ਦੁਆਰ ਦਿਖਾ ਦਿੱਤਾ। ਫਿਰ ਛੂਟ ਕਿੰਨੀ ਦਿੱਤੀ ਹੈ? ਏਕ ਘੜੀ ਆਧੀ ਘੜੀ ਆਧੀ ਉਪਰ ਆਧ, ਸੰਤਨ ਸਿੱਧੀ ਗੋਸ਼ਟੀ ਜੋ ਕੀਨੋ ਸੋ। ਹੁਣ ਅੱਜ ਦੀ ਸਮੇਂ ਵਿੱਚ ਸੰਤ ਕੌਣ ਹੈ? ਪੂਰਾ ਸੰਤ ਕੌਣ ਹੈ? ਪੂਰਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਤ।
ਅਗਰ ਅਸੀਂ ਉੱਥੇ ਜਾ ਕੇ 6 ਮਿੰਟ ਵੀ ਜਾਂ ਗੁਰੂ ਦਾ ਪਾਠ ਚੱਲ ਰਿਹਾ ਉਹ ਸੁਣ ਲਈਏ, ਜਾਂ ਗੁਟਕਾ ਸਾਹਿਬ ਲੈ ਕੇ ਉਹਦੀ ਬਾਣੀ ਕੋਈ ਪੜ੍ਹ ਲਈਏ, ਜਾਂ ਕੁਛ ਵਿਚਾਰ ਗ੍ਰਹਿਣ ਕਰ ਲਈਏ, ਕਿਉਂਕਿ ਅਸੀਂ ਉੱਥੇ ਜਾਵਾਂਗੇ ਤਾਂ ਸਿਰਫ ਆਪਣੇ ਮਨ ਨੂੰ ਐਨ ਸ਼ੋਧ ਕਰਕੇ ਜਾਵਾਂਗੇ ਕਿ ਸਾਨੂੰ ਕੋਈ ਹੋਰ ਚੀਜ਼ ਲੈਣੀ ਨਹੀਂ, ਸਿਰਫ ਇਹ ਲੈਣਾ, ਤੇ ਸਾਨੂੰ ਉੱਥੋਂ ਸਮਝ ਆ ਜਾਏਗੀ, ਸਾਡੀ ਹਾਜ਼ਰੀ ਲੱਗ ਜਾਏਗੀ। ਨਹੀਂ ਤਾਂ ਕੋਈ ਹਾਜ਼ਰੀ ਨਹੀਂ ਲੱਗਦੀ, ਸਭ ਲੇਖੇ 'ਚ ਐਵੇਂ ਕੰਮ ਜਾ ਰਿਹਾ। ਗੱਲ ਸੀ ਅੰਮ੍ਰਿਤ ਦੀ। ਅੰਮ੍ਰਿਤ ਗੁਰੂ ਸਾਹਿਬ ਨੇ ਇਸ ਵਾਸਤੇ ਛਕਾਇਆ ਕਿ ਇਹ ਜਿਹੜਾ ਸੰਸਾਰਕ ਜੀਵਨ ਹੈ, ਸੰਸਾਰ ਦੇ ਜੀਵਨ ਦਾ, ਇਹ ਐਵੇਂ ਹੀ ਜਾ ਰਿਹਾ। ਜਿਹੜੇ ਇੱਕ ਵਾਰੀ ਅੰਮ੍ਰਿਤ ਛਕ ਲੈਣਗੇ, ਆਪਣੇ ਆਪ ਨੂੰ ਉਹਦੇ ਨਾਲ ਜੋੜ ਦੇਣਗੇ ਤੇ ਉਹਨਾਂ ਦਾ ਇਸ ਜੀਵਨ 'ਤੇ ਆਇਆ ਸਫਲ ਹੋ ਜਾਏਗਾ। ਹੁਣ ਅਸੀਂ ਸਮਝਦੇ ਹਾਂ ਕਿ ਸਾਨੂੰ ਚੰਗੀ ਕੋਠੀ ਮਿਲ ਗਈ, ਚੰਗਾ ਕੰਮ ਮਿਲ ਗਿਆ, ਪਰਿਵਾਰ ਚੰਗਾ ਮਿਲ ਗਿਆ, ਅਹੁਦੇ ਚੰਗੇ ਮਿਲ ਗਏ, ਸਾਡਾ ਆਇਆ ਸਫਲ ਹੋ ਗਿਆ। ਬਾਣੀ ਕਹਿੰਦੀ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਜਪ ਕੇਵਲ ਨਾਮ। ਇੱਕ ਨਾਮ ਦੀ ਪਰਿਭਾਸ਼ਾ ਦੱਸੀ ਗਈ ਹੈ ਕਿ ਜਿਹਦੇ ਨਾਲ ਸਾਡਾ ਆਇਆ ਸਫਲ ਹੋਣਾ। ਬਾਕੀ ਜਿੰਨਾ ਜੀਵਨ ਸਾਡਾ ਹੈ, ਉਹ ਜੋ ਕੁਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੇ ਨਦਰ ਨਿਹਾਲ। ਉਹਨੇ ਇਸ ਭਾਂਡੇ ਜੋ ਪਾ ਦਿੱਤਾ ਹੈ, ਉਹਦੇ ਵਿੱਚ ਕੋਈ ਫੇਰ ਬਦਲ ਨਹੀਂ ਹੈ। ਜਿੰਨਾ ਧਨ ਪਾ ਦਿੱਤਾ ਹੈ, ਜਿੰਨੀ ਉਮਰ ਪਾ ਦਿੱਤੀ, 85 ਸਾਲ 2 ਦਿਨ ਉਮਰ ਪਾ ਦਿੱਤੀ, ਉਹਨੂੰ ਘਟਾ ਨਹੀਂ ਸਕਦਾ ਕੋਈ। ਉਹਨਾਂ ਠੀਕ ਸੰਸਾਰ 'ਤੇ ਜੀਵਨ ਵਾਸਤੇ ਕੋਈ ਗੋਲੀ ਨਹੀਂ ਮਾਰ ਸਕਦੀ, ਕੋਈ ਜ਼ਹਿਰ ਨਹੀਂ ਮਾਰ ਸਕਦਾ, ਕੁਛ ਨਹੀਂ ਹੋਣਾ। ਮੌਤ ਤੋਂ ਕਦੀ ਨਹੀਂ ਡਰਨਾ ਗੁਰਸਿੱਖ ਨੇ, ਨਾ ਡਰਦੇ ਹੀ ਹੋਣਗੇ, ਨਾ ਕਦੀ ਡਰੇ ਨੇ, ਕਿਉਂਕਿ ਮੌਤ ਮਾਰੇ ਰਾਖੇ ਏਕੋ ਆਪ, ਮਾਣਸ ਕੀ ਕੀਨਾ ਬੰਦੇ ਦੇ ਵਾਸਤੇ ਕੋਈ ਗੱਲ ਨਹੀਂ। ਤੁਸੀਂ ਡਰੋ ਜੀ ਅਸੀਂ ਜੰਗਲੇ ਜਾਵਾਂਗੇ ਸਾਨੂੰ ਸੱਪ ਕੱਟੇਗਾ, ਨਹੀਂ ਕੱਟੇਗਾ ਹੀ ਨਹੀਂ। ਇਸ ਗੱਲ ਤੋਂ ਦੂਰ ਰੱਖਣਾ। ਜਿਸ ਦਿਨ ਮੌਤ ਆਉਣੀ, ਜੇ ਲਿਖਿਆ ਸੱਪ ਨਾਲ ਤੇ ਤਾਂ ਮਰੋਗੇ, ਨਹੀਂ ਲਿਖਿਆ ਤਾਂ ਭਾਵੇਂ ਤੁਹਾਡੇ ਉੱਪਰ ਪੈਰ ਆ ਜਾਏ, ਕੁਛ ਨਹੀਂ ਹੋਣਾ। ਇਸ ਵਾਸਤੇ ਆਪਣੇ ਆਪ ਨੂੰ ਮੌਤ ਤੋਂ ਨਿਰਲੇਪ ਰੱਖਣਾ, ਉਹਦੇ ਚਰਨਾਂ ਨਾਲ ਜੋੜਨਾ ਤੇ ਸਾਥ ਸਾਥ ਨੂੰ ਯਾਦ ਰੱਖਣਾ। ਜਿਸ ਤਰ੍ਹਾਂ ਭਗਤਾਂ ਦੀ ਵੀ ਆਪਸ ਵਿੱਚ ਗੋਸ਼ਟ ਹੋਈ, ਤਰਲੋਚਨ ਨੇ ਨਾਮੇ ਨੂੰ ਕਿਹਾ, ਨਾਮਾ ਮਾਇਆ ਮੋਹਿਆ ਨਾਮ ਨਾ ਲਾਵੇ ਜੀ। ਕਹਿੰਦਾ ਤੂੰ ਹਰ ਟਾਈਮ ਕੰਮ ਹੀ ਕਰਦਾ ਰਹਿਣਾ, ਧਨ ਹੀ ਇਕੱਠਾ ਕਰਦਾ ਰਹਿਣਾ, ਤੇ ਤੂੰ ਤਾਂ ਪਰਮਾਤਮਾ ਨਾਲ ਲਿਵ ਹੀ ਨਹੀਂ ਆਉਂਦਾ। ਅੱਗੋਂ ਨਾਮੇ ਨੇ ਸੋਚੀ, ਹਾਥ ਪਾਉ ਸੇ ਕਾਮ ਸਭ ਕੀਟ ਨਿਰੰਜਨ ਨਾਮ।
ਨਾਮਾ ਕਹੇ ਤ੍ਰਿਲੋਚਨਾ ਮੁਖ ਤੇ ਰਾਮ ਸਮਾਨ।
ਉਹ ਤਾਂ ਫਿਰ ਬਾਣੀ ਤੇ ਜਿੰਨੀ ਲੰਮੀ ਵਧਾ ਉਹ ਤੇ ਉਹਦਾ ਸਭ ਦਾ ਸ਼ਬਦ ਹੀ ਹੈ, ਬਹੁਤ ਵੱਡਾ ਸ਼ਬਦ ਹੈ ਨਾ, ਪਰ ਉਹ ਗੱਲ ਛੋਟੀ ਵਿਆਖਿਆ ਹੀ ਕਰ ਰਹੇ ਹਾਂ ਕਿ ਨਾਮਦੇਵ ਨੇ ਉਹਨੂੰ ਕਿਹਾ ਵੀ ਆਪਣਾ ਹੱਥ ਪੈਰ ਨਾਲ ਕੰਮ ਕਰਨਾ, ਸਿਰਫ ਆਪਾਂ ਜਿਹੜਾ ਚਿੱਤ ਲਾਉਣਾ ਉਹ ਪਰਮਾਤਮਾ ਲਾਉਣਾ। ਇਹ ਅੱਜ ਵੀ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ। ਕੋਈ ਵੀ ਕੰਮ ਕਰਦੇ ਹੋਈਏ, ਸਾਡਾ ਚਿੱਤ ਜਿਹੜਾ ਹੈ ਨਿਰੰਕਾਰ ਨਾਲ ਜੁੜਿਆ ਹੋਵੇ ਤੇ ਕੰਮ ਹੀ ਆਪਣੇ ਆਪ ਸਫਲ ਹੋ ਜਾਂਦੇ ਨੇ, ਕਿਉਂਕਿ ਕਰਦਾ ਪਰਮਾਤਮਾ ਹੁੰਦਾ ਹੈ। ਅਸੀਂ ਸੋਚਦੇ ਹਾਂ ਅਸੀਂ ਕਰ ਰਹੇ ਹਾਂ, ਬਿਲਕੁਲ ਠੀਕ ਹੈ, ਤੁਹਾਡਾ ਕੀਤਾ ਵੀ ਸਫਲ ਹੋ ਜਾਂਦਾ। ਇੱਕ ਆਪਣੇ ਆਪ ਨੂੰ ਜਾਣਨਾ, ਆਪਸ ਕੋ ਜੋ ਭਲਾ ਕਹਾਏ ਤਿਸੇ ਭਲਾਈ ਟਿਕਟ ਨਾ ਆਏ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਆਪਣੇ ਆਪ ਨੂੰ ਨੀਚ ਦਾ ਕੋਈ ਕਹਾਉਣਾ ਨਹੀਂ ਚਾਹੁੰਦਾ। ਬਾਣੀ ਕਹਿੰਦੀ ਆਪਸ ਕੋ ਜੋ ਨੀਚਾ ਜਾਣੇ ਸੋ ਆਪਨ ਕੋ ਜੋ ਨੀਚਾ ਗਣੀਐ ਸੋਈ ਗਣੀਐ ਸਭ ਤੋਂ ਉੱਚਾ। ਉਹ ਸਭ ਤੋਂ ਉੱਚਾ ਹੈ ਜਿਹੜਾ ਆਪਣੇ ਆਪ ਨੂੰ ਨੀਚਾ ਜਾਣੇ। ਪਰ ਗੱਲ ਬੜੀ ਔਖੀ ਹੈ, ਔਖੀ ਵੀ ਨਹੀਂ ਹੈ, ਸਿਰਫ ਇੱਕ ਮਨ ਦੀ ਗੱਲ ਹੈ ਕਿ ਮਨ ਕਿਸੇ ਦਾ ਕਿਹਾ ਬੁਰਾ ਨਾ ਸਮਝੇ। ਜੇ ਕਿਸੇ ਨੇ ਕੋਈ ਕਹਿ ਦਿੱਤਾ ਹੈ ਤਾਂ ਉਹਨੂੰ ਕਹੇ ਮੈਂ ਹੈ ਹੀ ਇਸ ਲਾਇਕ ਹਾਂ, ਤੂੰ ਮੈਨੂੰ ਬਿਲਕੁਲ ਠੀਕ ਪਛਾਣ ਲਿਆ, ਤੂੰ ਮੈਨੂੰ ਦੱਸਿਆ, ਮੇਰੀ ਬੁਰਾਈ ਕਰ ਦੱਸੀ ਹੈ ਜਾਂ ਮੈਨੂੰ ਤੂੰ ਕਹਿ ਰਿਹਾ, ਤੇ ਮੈਂ ਉਹਦੇ ਪੈਰ ਚਰਨ ਪਕੜੇ, ਉਹਦਾ ਧੰਨਵਾਦ ਕਰੇ, ਰਸਮਾਂ ਨਾਲ ਹੀ ਧੰਨਵਾਦ ਕਰੇ ਕਿ ਮੈਂ ਇਸੇ ਲਾਇਕ ਹਾਂ, ਇਸ ਵਾਸਤੇ ਤੂੰ ਮੈਨੂੰ ਗੱਲ ਕਹੀ ਹੈ। ਤੇ ਤਾਂ ਹੀ ਜਾ ਕੇ ਇਸ ਘਰ ਦੇ ਵਿੱਚੋਂ ਕੁਛ ਲਿਆ ਜਾ ਸਕਦਾ, ਨਹੀਂ ਤਾਂ ਇਸ ਘਰ ਵਿੱਚੋਂ ਨਹੀਂ ਲਿਆ ਜਾ ਸਕਦਾ।
ਤਗੜਾ ਹੀ ਆ।
ਇੱਥੇ ਨਿਮਰਤਾ, ਹਲੀਮੀ, ਗਰੀਬੀ ਹਿਰਦੇ ਹਿਰਦੇ ਹੈ, ਉਹੀ ਕੁਝ ਪ੍ਰਾਪਤ ਕਰੇਗਾ। ਹਉਮੈ ਨਾਵੇਂ ਨਾਲ ਵਿਰੋਧ ਦੋਏ ਨਾ ਉਤਰੇ ਖਟਾਏ। ਸਾਡੇ ਅੰਦਰ ਜਿਵੇਂ ਜਿਵੇਂ ਸਰੀਰ ਵੱਡਾ ਹੁੰਦਾ ਜਾਂਦਾ ਹੈ, ਜਿਵੇਂ ਜਿਵੇਂ ਪ੍ਰਾਪਤੀਆਂ ਹੁੰਦੀਆਂ ਜਾਂਦੀਆਂ, ਹਉਮੈ ਵੱਧਦੀ ਜਾਂਦੀ ਹੈ। ਕਿਉਂਕਿ ਹਉਮੈ ਦੇਖਣ ਵਾਲੀ ਚੀਜ਼ ਨਹੀਂ ਹੈ, ਪਰ ਹਉਮੈ ਜਿਹੜੀ ਉਹ ਬੰਦੇ ਨੂੰ ਖਾ ਜਾਂਦੀ ਹੈ। ਪਰ ਮਹਾਰਾਜ ਨੇ ਹਉਮੈ ਦਾ ਰੋਗ ਵੀ ਦੱਸਿਆ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਹੁਣ ਅਸੀਂ ਅਗਰ ਆਪਣਾ ਇਹ ਗੱਲ ਸਮਝ ਲਵਾਂਗੇ ਕਿ ਹਉਮੈ ਨੂੰ ਮੈਂ ਖਤਮ ਕਿਵੇਂ ਕਰਨਾ ਹੈ, ਤਾਂ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਐਨ ਆਸਣ ਥੱਲੇ ਵਿਛਾਉਣਾ, ਬੈੱਡ 'ਤੇ ਨਹੀਂ, ਥੱਲੇ ਆਸਣ ਵਿਛਾ ਕੇ 10 ਮਿੰਟ ਵਾਹਿਗੁਰੂ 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 ਅਰਦਾਸ ਸ਼ੁਰੂ ਕਰ ਦਿਓ। ਇੱਕ ਮਹੀਨੇ ਬਾਅਦ ਸਮਾਂ ਤਾਂ ਲੱਗਦਾ ਹਰ ਚੀਜ਼ ਨੂੰ, ਕਿਉਂਕਿ ਜਨਮ ਜਨਮ ਕੀ ਮਲ ਕੋ ਮਲ ਲੱਗੀ ਕਾਲਾ ਹੁਆ ਸ਼ਾਹ, ਖਨੜੀ ਧੋਤੀ ਉਜੜੀ ਨਾ ਹੋਈ ਜੇ ਸੋ ਧੋਵੈ ਪਾਰ। ਇਸ ਚਮੜੀ ਨੂੰ ਜਿੰਨਾ ਵਾਰ ਧੋ ਲਈਏ ਉਜੜੀ ਨਹੀਂ ਹੋ ਸਕਦੀ। ਤੇ ਇਹ ਜਿਹੜਾ ਮਨ ਸਾਡਾ ਹੈ, ਇਹਨੂੰ ਕਿੰਨੇ ਜਨਮਾਂ ਦੀ ਮੈਲ ਲੱਗੀ ਹੈ, ਉਹਨੂੰ ਧੋਣ ਵਾਸਤੇ ਸਮਾਂ ਤਾਂ ਲੱਗੇਗਾ। ਜਿੰਨੀ ਪੁਰਾਣੀ ਬਿਮਾਰੀ ਹੋਏ ਓਨਾ ਇਲਾਜ ਲੰਬਾ ਚੱਲਦਾ ਹੈ।
ਤੇ ਜਦੋਂ ਅਸੀਂ ਇੱਕ ਮਹੀਨਾ ਲਗਾਤਾਰ ਕਰਾਂਗੇ, ਫਿਰ ਮੈਨੂੰ ਤੁਸੀਂ ਦੱਸ ਦਿਓ ਕਿ ਮਨ ਕੀ ਨਿਰਮਲ ਹੋਇਆ ਜਾਂ ਨਹੀਂ ਹੋਇਆ, ਬਿਲਕੁਲ ਹੋਏਗਾ। ਕਿਉਂਕਿ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਹੁਣ ਦੂਜੀ ਗੱਲ ਅਸੀਂ ਦੇਖਦੇ ਹਾਂ, ਮੂਤ ਪਲੀਤੀ ਕੱਪੜ ਹੋਏ, ਜੇ ਸਬੂਨ, ਸਾਬਣ ਨਹੀਂ ਹੈ, ਸਬੂਨ ਲਈਓ ਧੋਏ। ਸਬੂਨ ਹੁੰਦਾ ਕਿ ਜਿਹੜੇ ਜਿਹੜੇ ਸਮੇਂ ਵੇਲੇ ਦਾ ਡਿਟਰਜੈਂਟ ਹੈ, ਸਾਬਣ ਤਾਂ ਇੱਕ ਸਾਬਣ ਹੋ ਗਿਆ, ਇੱਥੇ ਈਜੀ ਹੈ, ਸਰਫ ਹੈ, ਸੋਡਾ ਹੈ, ਕਈ ਚੀਜ਼ਾਂ ਨੇ, ਜਿਹੜੀ ਵੀ ਸਮੇਂ ਸਮੇਂ ਚੀਜ਼ ਹੈ, ਜੇ ਸਬੂਨ ਲਈਓ। ਹੁਣ ਅਸੀਂ ਦੇਖ ਲੈਂਦੇ ਅੱਖਾਂ ਨਾਲ ਕਿ ਇਹ ਕੱਪੜਾ ਕਿੰਨਾ ਗੰਦਾ ਸੀ, ਅਸੀਂ ਧੋਤਾ, ਸਾਫ਼ ਹੋ ਗਿਆ। ਬੜੀ ਖੁਸ਼ੀ ਹੁੰਦੀ ਹੈ, ਅਸੀਂ 70-70 ਵਾਰੀ, 100-100 ਵਾਰੀ ਉਹ ਕੱਪੜਾ ਪਾਉਂਦੇ ਹਾਂ ਤੇ ਖੁਸ਼ ਹੁੰਦੇ ਹਾਂ, ਧੋਤਾ ਵੀ ਸਾਫ਼ ਹੋ ਗਿਆ। ਇਸ ਤਰ੍ਹਾਂ ਬਾਣੀ ਦੂਜੀ ਗੱਲ ਜਿਹੜੀ ਅਸੀਂ ਸਮਝਣੀ ਉਹ ਹੈ ਕਿ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਜਦੋਂ ਸਾਡੀ ਮੱਤ ਧੁੱਪਣੀ ਸ਼ੁਰੂ ਹੋ ਜਾਵੇਗੀ, ਸਾਨੂੰ ਸੁਪਨੇ ਬਹੁਤ ਗਲਤ ਆਉਣਗੇ। ਇਹ ਵਿਚਾਰ ਨਹੀਂ ਸਮਝਣੀ ਕਿ ਮੈਂ ਪੜ੍ਹ ਰਿਹਾ, ਮੈਂ ਇੰਨਾ ਗੁਰੂ ਘਰ ਜਾ ਰਿਹਾ, ਨਾ ਕਰ ਰਿਹਾ, ਮੈਨੂੰ ਸੁਪਨੇ ਬੜੇ ਗਲਤ ਆਉਂਦੇ। ਉਹ ਸਾਡੇ ਸੁਪਨਿਆਂ ਰਾਹੀਂ ਸਾਡੀ ਮੈਲ ਜਿਹੜੀ ਉਹ ਸਾਫ਼ ਹੋ। ਜਦੋਂ ਅਸੀਂ ਪੜ੍ਹਾਂਗੇ, ਬਾਣੀ ਨੂੰ ਸਮਝਾਂਗੇ, ਅੰਦਰੋਂ ਮੈਲ ਨਿਕਲੇਗੀ। ਪਰ ਮੈਲ ਨਿਕਲੇਗੀ, ਦਿਖੇਗੀ ਥੋੜ੍ਹੀ, ਉਹਦਾ ਦਿਖਣ ਦਾ ਕਾਰਨ ਹੋਵੇ ਕਿ ਅਸੀਂ ਰਾਤ ਨੂੰ ਕਿੰਨਾ ਕੁਝ ਬੁਰਾ ਦੇਖਿਆ। ਅਸੀਂ ਕਹਿੰਦੇ ਅਸੀਂ ਗੁਰਦੁਆਰੇ ਸਾਨੂੰ ਸੁਪਨੇ ਮਾੜੇ ਆਉਂਦੇ, ਹਾਂ ਆਉਂਦੇ ਨੇ, ਸਾਡੀ ਮੈਲ ਉਤਰਦੀ। ਜਦੋਂ ਇਸ ਤਰ੍ਹਾਂ ਅਸੀਂ ਚੱਲਾਂਗੇ ਤਾਂ ਸਾਡਾ ਜੀਵਨ ਹੌਲੀ ਹੌਲੀ ਰੰਗ ਲਾਗਤ ਲਾਗਤ ਲਾਗਤ। ਗੁਰਬਾਣੀ ਜਿੱਥੇ ਇੱਕ ਵਾਰੀ ਲੋੜ, ਇੱਕ ਵਾਰੀ ਬਾਣੀ ਲਿਖੀ, ਦੋ ਵਾਰੀ ਦੋ ਵਾਰ ਲਿਖੀ, ਜਿੱਥੇ ਤਿੰਨ ਵਾਰ ਲੋੜ ਹੈ ਤਿੰਨ ਵਾਰੀ ਵੀ ਲਿਖੀ। ਸਾਰੀ ਬਾਣੀ ਇੱਕ ਵਾਰੀ ਦਰਜ ਕੀਤੀ ਗਈ ਹੈ, ਪਰ ਜਿੱਥੇ ਦੋ ਵਾਰ, ਜਿਵੇਂ ਬਾਣੀ ਗੁਰੂ ਗੁਰੂ ਹੈ ਬਾਣੀ, ਦੋ ਵਾਰ ਨਹੀਂ ਲਿਖੀ। ਇਹਦਾ ਰੰਗ ਲਾਗਤ ਲਾਗਤ ਲਾਗਤ, ਰੰਗ ਹੌਲੀ ਹੌਲੀ ਲੱਗਦਾ, ਇੱਕੋ ਦਮ ਰੰਗ ਨਹੀਂ ਲੱਗਦਾ। ਜਦੋਂ ਰੰਗ ਲੱਗ ਜਾਂਦਾ, ਫਿਰ ਇਹ ਰੰਗ ਇਹੋ ਜਿਹਾ ਜੀ ਉਤਰਦਾ ਨਹੀਂ। ਫਿਰ ਭਾਵੇਂ ਕਿੰਨਾ ਵੀ ਤੁਹਾਨੂੰ ਕੋਈ ਟੋਕ ਲਵੇ ਵੀ ਤੂੰ ਇਸ ਪਾਸੇ ਕਿਉਂ ਚੱਲ ਪਿਆ, ਫਿਰ ਤੁਸੀਂ ਨਹੀਂ ਹਟੋਗੇ। ਫਿਰ ਇਹ ਜੀਵਨ ਸਾਡਾ ਸਫਲਾ ਹੋ ਜਾਏਗਾ। ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਚਰਨਾਂ ਦੀ ਪੀੜ ਬਖਸ਼ਣ, ਸਾਡਾ ਇਸ ਯਾਤਰਾ ਕੀਤੀ ਸਫਲ ਹੋ ਜਾਵੇ, ਸਾਡੇ ਬਚਨ ਸੁਣੇ ਸਫਲ ਹੋ ਜਾਣ। ਜਿਉਂ ਬੁਲਾਵੇ ਤਿਉ ਨਾਨਕ ਦਾਸ ਬੋਲੇ ਤੇ ਮਹਾਂ ਵਾਕਾਂ ਅਨੁਸਾਰ। ਮੈਂ ਕੋਈ ਕਥਾਵਾਚਕ ਨਹੀਂ ਹਾਂ, ਚਲੋ ਇਹਨਾਂ ਨੇ ਬੇਨਤੀ ਕੀਤੀ ਤੇ ਮੈਂ ਕਿਹਾ ਜੀ ਗੁਰੂ ਸਾਹਿਬ ਦੀ ਉਸਤਤ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਜਿਸ ਤਰ੍ਹਾਂ ਵੀ ਉਹ ਕਰਾ ਲੈਣ ਤੇ ਕਰਨੀ ਚਾਹੀਦੀ ਹੈ। ਸੋ ਫਿਰ ਸਮਾਂ ਖੁੱਲ੍ਹਾ ਬਣੇਗਾ ਤੇ ਆਪਾਂ ਬੈਠ ਕੇ ਵਿਚਾਰ ਕਰਾਂਗੇ। ਇਸ ਵੇਲੇ ਦੀ ਇੰਨੀ ਕੁ ਸੇਵਾ ਪ੍ਰਵਾਨ ਕਰੋ, ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।